ਅਸੀਂ ਜਾਣਦੇ ਹੀ ਹਾਂ ਕਿ ਟਾਂਡਾ ਯੂਨਾਈਟਿਡ ਸਪੋਰਟਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਫੁੱਟਬਾਲ ਟੂਰਨਾਮੈਂਟ ਜਿਹੜਾ 4 ਦਸੰਬਰ ਨੂੰ ਇਹ ਅੱਜ ਕਰਵਾਇਆ ਜਾ ਰਿਹਾ। ਕੱਲ੍ਹ ਦੇ ਦਿਨ ਵੀ ਇਸੇ ਤਰ੍ਹਾਂ ਹੀ ਇਹ ਜਿਹੜੇ ਖੇਡ ਹੈ, ਇਹ ਚੱਲੇਗੀ। ਇਹ ਬਹੁਤ ਵੱਡਾ ਉਪਰਾਲਾ ਹੈ ਸਮੁੱਚੀ ਟੀਮ ਦਾ, ਸਮੁੱਚੇ ਹੀ ਭਰਾਵਾਂ ਦਾ, ਔਰ ਇਸੇ ਤਰ੍ਹਾਂ ਹੀ ਆਸ ਕਰਦੇ ਹਾਂ ਕਿ ਸਮੁੱਚੀ ਟੀਮ ਜਿਹੜੀ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਲਾਂਭੇ ਕਰਕੇ ਖੇਡ ਨਾਲ ਜੋੜਦੀ ਰਹੇਗੀ। ਬਹੁਤ ਵੱਡਾ ਉਪਰਾਲਾ, ਸਮੁੱਚੀ ਟੀਮ ਨੂੰ ਮੁਬਾਰਕਬਾਦ ਤੇ ਅੱਗੇ ਤੋਂ ਹਮੇਸ਼ਾ ਹੀ ਜਿਹੜੀ ਹੈ ਇਹ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਟਾਂਡਾ ਯੂਨਾਈਟਿਡ ਸਪੋਰਟਸ ਕਲੱਬ ਟਾਂਡਾ ਵੱਲੋਂ ਪੇਂਡੂ ਖੇਡ ਮੇਲੇ ਦੀ ਤਰ੍ਹਾਂ, ਪੇਂਡੂ ਸਪੋਰਟਸ ਖੇਡਾਂ ਦੀ ਤਰ੍ਹਾਂ ਟਾਂਡਾ ਵਿੱਚ ਬੜੀ ਧੂਮਧਾਮ ਦੇ ਨਾਲ ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ, ਸ਼ਹਿਰ ਵਾਸੀਆਂ ਨੂੰ ਸਿਹਤ ਵਾਸਤੇ।
ਚਲੋ, ਏਦਾਂ ਹੀ ਗਰੁੱਪ ਕਰਾ ਲਓ।
ਖੇਡ ਕੇ ਹਟੇ ਆ। ਹਾਫ ਟਾਈਮ ਹੀ ਹੋਇਆ ਹਲੇ। ਪਹਿਲਾ ਬੰਦਾ MP, MP।
ਚਲੋ ਲਾਈਵ।
ਇਹ ਰੈਫਰੀ ਆ, ਆਹ ਪਿੰਦਾ ਆ, ਆਹ ਲਾਡੀ ਭਾਜੀ, ਤੇ ਆਹ ਸਾਡਾ ਪੱਪੂ ਭਾਜੀ।
ਟੈਨਸ਼ਨ ਪੈ ਗਈ, ਕਹਿੰਦਾ ਮੇਰੀ ਮੇਨ ਟੀਮ ਦਾ ਪਾਸੇ ਬਾਥਰੂਮ।
ਆ ਭਾਈ ਮੇਨ
ਜਿਹੜੇ ਮੇਨ ਬਾਹਰੋਂ ਪਲੇਅਰ ਲਿਆਂਦੇ ਉਹ ਦੇ
ਉਹ ਜਿਹੜੇ
ਚਲੋ, ਚਲੋ ਯਾਰ, ਚਲੋ, ਮੈਚ ਖੇਡਣਾ।
ਚਲੋ ਭਾਈ, ਮਾਰੋ ਨਿਕਲ ਪਏ।
ਪਾਸਿੰਗ ਰੱਖੋ ਯਾਰ ਬਸ।
ਉਹ ਟੈਂਕਰ ਤੋਂ ਲਿਆ।
ਆ ਗਿਆ, ਆ ਗਿਆ।
ਬਹੁਤ
ਵਧੀਆ ਡਿਫੈਂਸ ਤੁਹਾਡਾ, ਸ਼ਾਬਾਸ਼। ਬਹੁਤ ਵਧੀਆ ਡਿਫੈਂਸ ਭਾਜੀ, ਬਹੁਤ ਵਧੀਆ ਡਿਫੈਂਸ।
ਵਧੀਆ, ਇੱਦਾਂ ਹੀ ਟੇਕ ਕੇ ਰੱਖਿਓ।
ਇੱਦਾਂ ਹੀ ਬਸ ਟੇਕ ਕੇ ਰਹਿ।
ਟੱਚ ਬਣਾ ਕੇ ਰੱਖੋ ਆਪਣਾ। ਇਹ ਠੀਕ ਆ, ਠੀਕ ਆ, ਉਹ ਬਾਲ ਕੰਟਰੋਲ ਕਰੋ। ਪਿੱਛੇ ਨਾ
ਸਾਲਾ ਪਹਿਲਾਂ ਮੈਨੂੰ ਐਵੇਂ ਕੱਢ ਦਿੱਤਾ ਬਾਹਰ।
ਦੇਖ ਲਾ, ਅਸੀਂ ਕੈਪਟਨ ਆ।
ਆਹ ਦੇਖ ਲਾ ਤੂੰ।
ਖੇਡਣਾ ਨਹੀਂ ਅਸੀਂ।
ਖੇਡੇ ਨਹੀਂ ਹੈਗੇ। ਮੈਂ ਸਾਲਾ ਖੇਡਦਾ ਪਿਆ, ਮੈਨੂੰ ਬਾਹਰ ਕਢਾਤਾ।
ਮੈਂ ਵੀ ਖੇਡਾਂ, ਮੈਂ ਆਪਣੀ ਟੀਮ ਖਿਡਾਉਣੀ ਆ। ਕਿਉਂ ਲਾਡੀ? ਮੈਂ ਵੀ ਖੇਡ ਹੀ ਸਕਦਾ ਸੀ। ਮੈਂ ਤੁਸੀਂ ਮੈਨੂੰ ਬਾਹਰ ਬਿਠਾਤਾ। ਮੈਂ ਕਿਹਾ ਮੈਂ ਇਸ ਗੱਲ ਨੂੰ ਨਹੀਂ ਸੋਚਦਾ। ਅਸੀਂ ਸੋਚਿਆ ਨਹੀਂ ਕੋਈ ਨਾ ਗੁੱਸਾ, ਏਦਾਂ ਨਹੀਂ ਸੋਚੀਦਾ ਹੁੰਦਾ। ਕੋਈ ਗੱਲ ਨਹੀਂ, ਵਧੀਆ ਵਧੀਆ ਖੇਡੇ ਆ, ਆਪਣੀ ਟੀਮ ਵਧੀਆ ਖੇਡੀ, ਮਾੜੀ ਨਹੀਂ ਖੇਡੀ।
ਭਿੰਦੇ ਦਾ ਇੰਟਰਵਿਊ ਚੱਲਦਾ ਪਿਆ ਜੀ। ਹਾਂਜੀ ਸੈਣੀ ਸਾਹਿਬ, ਕਿੱਦਾਂ?
ਬਹੁਤ ਵਧੀਆ ਚੱਲਦੇ ਪਏ ਮੁੰਡੇ, ਬਹੁਤ ਸੋਹਣਾ ਖੇਡਦੇ ਪਏ।
ਹਾਂਜੀ।
ਬਹਿ ਜਾ, ਬਹਿ ਜਾ ਹੋ ਗਈ ਆ।
ਬਹਿ ਜਾ, ਬਹਿ ਜਾ ਕਰਾਤੀ ਨਾ।
ਹਾਂਜੀ।
ਚਲੋ ਕੋਈ ਗੱਲ ਨਹੀਂ।
ਕੀਤੀ ਆ, ਕੋਈ ਗੱਲ ਨਹੀਂ।
ਬਾਕੀ ਦੇਖੋ, ਹਾਫ ਟਾਈਮ ਹੋ ਗਿਆ ਆ।
ਹਾਫ ਟਾਈਮ ਹੋ ਗਿਆ।
ਤੇ ਬਸ।
ਬਾਕੀ ਕਰ ਹੀ ਦੇਣਾ ਗੋਲ।
ਰਾਜਾ ਨਹੀਂ ਆਇਆ?
ਹੈਂ?
ਰਾਜਾ ਨਹੀਂ ਆਇਆ?
ਰਾਜਾ ਤੈਨੂੰ ਪਤਾ ਗਾਂਧੀ ਗਿਣਦਾ ਪਿਆ।
ਗਾਂਧੀ ਗਿਣਦਾ ਪਿਆ।
पैसा ही पैसा होगा।
ਕੀ ਕਹਿੰਦਾ ਪਿਆ? ਕਹਿੰਦੇ ਗਾਂਧੀ ਗਿਣਦਾ ਪਿਆ।
ਚੱਲ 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 ਚੱਲ, ਤਕੜਾ ਹੋ ਕੇ ਚੱਲ। ਚਲੋ, ਆਉਂਦੀ ਮਾਰ। ਚੱਲ ਚੱਲ।
ਰਾਜਵੀਰ ਖੜਾ, ਰਾਜਵੀਰ। ਚੱਲ, ਚੱਲ, ਰਾਜਵੀਰ ਖੜਾ, ਰਾਜਵੀਰ। ਖੜਾ, ਲੱਕੀ ਖੜਾਉਣਾ ਸੀ।
ਲੱਕੀ, ਚੱਲ ਚੱਲ, ਨਾ ਯਾਰ, ਖੇਡਣ ਨੂੰ।
ਸਾਲੇ ਸਿਆਣਾ ਨਾ ਲੱਗਾ। ਲਾਈਵ ਚਲਾਇਆ ਬੁੜੇ ਤੇਰੇ ਵਾਲਾ।
ਗੋਲਚੀ ਆਪਣਾ ਬੰਦਾ ਵਧੀਆ ਆ।
ਗੋਲਚੀ ਵਧੀਆ ਵਾ। ਚੱਲ ਚੱਲ ਬਾਹਰ। ਲੋਨ ਦੇ ਦੇ।
ਵੜ ਜਾ, ਵੜ ਜਾ, ਵੜ ਜਾ।
ਵੜ ਜਾ ਐਮਪੀ।
ਪਿੰਦਿਆ, ਬੜਕ ਮਾਰ ਦੇ ਫਿਰ। ਮਾਰ ਦੇ ਸੀਟੀ।
ਕੈਪਟਨ ਦੀ ਟੀਮ ਜਿੱਤਣ ਡਈ ਆ।
5 ਮਿੰਟ, ਉਹ 2 ਮਿੰਟ ਘਟਾ ਦਿਓ ਹੋਰ। ਹਾਂਜੀ। ਚਲੋ ਜੀ, ਭਾਜੀ ਕਿੱਦਾਂ? ਮੁਬਾਰਕਾਂ ਤੁਹਾਨੂੰ।
ਬਹੁਤ ਵਧੀਆ, ਬਹੁਤ ਵਧੀਆ।
ਮੁਬਾਰਕਾਂ।
ਬਹੁਤ ਵਧੀਆ, ਵੈਰੀ ਗੁੱਡ।
ਓ ਵੈਰੀ ਗੁੱਡ ਬਈ, ਵੈਰੀ ਗੁੱਡ। ਸ਼ਾਬਾਸ਼। ਓ ਸ਼ਾਬਾਸ਼ ਮੁੰਡਿਓ। ਹਾਂ, ਸ਼ਾਬਾਸ਼, ਸ਼ਾਬਾਸ਼।
ਸ਼ਾਬਾਸ਼।
ਨਹੀਂ, ਵਧੀਆ ਖੇਡਿਆ ਯਾਰ, ਵਧੀਆ ਖੇਡਿਆ।
ਔਰ ਪਲੇਅਰਾਂ ਦੇ ਵਿੱਚ ਬੜਾ ਉਤਸ਼ਾਹ ਸੀ ਆਪਣੀ ਟੀਮ ਨੂੰ ਮੈਚ ਜਿਤਾਉਣ ਦਾ। ਔਰ ਸਭ ਤੋਂ ਵੱਡੀ ਗੱਲ ਆ ਕਿ ਨਿਆਣਿਆਂ ਦੇ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਚੰਗੀ ਇਹ ਗੱਲ ਲੱਗੀ ਕਿ ਹਰ ਟੀਮ ਦੇ ਪਲੇਅਰ ਨੇ ਪੂਰਾ ਜ਼ੋਰ ਲਾਇਆ ਆਪਣੀ ਟੀਮ ਨੂੰ ਵੱਧ ਤੋਂ ਵੱਧ ਗੋਲਾਂ ਨਾਲ ਜਿਤਾਉਣ ਦੇ ਵਾਸਤੇ ਤੇ ਫਾਈਨਲ ਦੇ ਵਿੱਚ ਲਿਜਾਉਣ ਵਾਸਤੇ, ਹਨਾ। ਤੇ ਚਲੋ ਇਹ ਹੋਣੀ ਚਾਹੀਦੀ ਆ ਬੱਚਿਆਂ ਦੇ ਵਿੱਚ, ਸਾਡਿਆਂ ਦੇ ਵਿੱਚ, ਤੇ ਸਾਨੂੰ ਵੀ ਸਾਡਾ ਵੀ ਫਰਜ਼ ਬਣਦਾ ਵਾ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਤੇ ਸਪੋਰਟਸ ਨਾਲ ਜੋੜੀਏ।
40 ਸਾਲ ਤੋਂ ਉੱਪਰ ਉਮਰ ਵਰਗ ਦੇ ਖਿਡਾਰੀਆਂ ਦੇ ਮੈਚ ਹੋਣਗੇ ਤੇ ਆਓ।
ਸਤਿਕਾਰਯੋਗ ਪ੍ਰੇਮ ਸਾਗਰ ਜੀ, ਅਜੀਤ ਸਿੰਘ ਗੁਰਾਇਆ ਜੀ, ਜਿਨ੍ਹਾਂ ਨੇ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਸਿੱਖਿਆ ਦਿੱਤੀ, ਸਿੱਖਿਆ ਦੇ ਨਾਲ ਨਾਲ ਬੱਚਿਆਂ ਨੂੰ ਸਪੋਰਟਸ ਨਾਲ ਜੋੜਿਆ। ਸਪੈਸ਼ਲ ਤੌਰ ਤੇ ਚੀਫ ਗੈਸਟ ਤੌਰ ਤੇ ਸਾਡੇ ਕੋਲ ਬਿਰਾਜਮਾਨ ਨੇ। ਉਹਨਾਂ ਦਾ ਇੱਥੇ ਆਉਣ ਤੇ ਹਾਰਦਿਕ ਸਵਾਗਤ, ਉਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ।
ਮੈਂ ਕੱਲ੍ਹ ਆਇਆ ਨਹੀਂ ਸੀ, ਮੈਨੂੰ ਕੋਈ ਰੁਝੇਵਾਂ ਸੀ ਘਰ ਦਾ। ਅੱਜ ਮੈਂ ਆਇਆ, ਮੈਂ ਆ ਕੇ ਦੇਖਿਆ ਵੀ ਬੰਦੇ ਪੂਰੇ ਫਾਰਮ 'ਚ ਆ, ਸਾਡੇ ਪ੍ਰਧਾਨ ਜੀ ਬੈਠੇ ਆ ਤੇ 40 ਪਲੱਸ ਵਾਲਾ ਹੁਣ ਲੱਗਣਾ ਮੈਚ 4 ਵਜੇ। ਤੇ ਮੇਰੀ ਬੇਨਤੀ ਆ ਸਾਰੇ ਸ਼ਹਿਰ ਵਾਲਿਆਂ ਨੂੰ, ਜਿੰਨੇ ਬਾਹਰ ਬੈਠੇ, ਪਟਵਾਰੀ ਸਾਹਿਬ, ਅੱਖ ਨਾ ਚੁੱਕਿਓ ਫੋਨ ਤੋਂ, ਇਹਨਾਂ ਨੇ ਟਾਈਮ ਜ਼ਿਆਦਾ ਦੇਖਣਾ ਤੇ ਗੋਲ ਘੱਟ ਕਰਨੇ। ਇਹਨਾਂ ਨੇ ਕਹਿਣਾ ਕਿ ਮੈਚ ਜਿਹੜਾ 20 ਕੁ ਮਿੰਟਾਂ ਦਾ, 25 ਦਾ ਰੱਖੋ, ਜ਼ਿਆਦਾ ਨਾ ਰੱਖਿਓ। ਕੋਈ ਗੱਲ ਨਹੀਂ, ਆਪਾਂ ਤਗੜੇ ਆ, ਭਾਵੇਂ 40
ਇੱਕ ਗੱਲ ਹੋਰ ਆ, ਇਹ ਇਹੀ ਦੇਖੀ ਜਾਂਦੇ ਆ 35 ਮਿੰਟ, ਇਹਨਾਂ ਨੂੰ 35 ਘੰਟਿਆਂ ਵਰਗੇ ਲੱਗੇ ਯਾਰ, 35 ਮਿੰਟ ਹੀ ਨਹੀਂ ਹੋਏ। ਸਾਡਾ ਸਾਹ ਚੜ੍ਹ ਜਾਣਾ ਇਸ ਵੇਲੇ ਤੱਕ।
ਕੋਈ ਗੱਲ ਨਹੀਂ, ਬੜੀ ਵੱਡੀ
ਇਹ ਹੁਣ ਫ੍ਰੀ ਹੋਏ ਆ।
40 ਪਲੱਸ ਖੇਡ ਰਹੇ ਆ, 40 ਪਲੱਸ ਤੇ ਆਮ ਤੌਰ ਤੇ ਬੈੱਡਾਂ ਤੇ ਬੈਠੇ ਆ।
ਹਾਂ,
ਹੌਸਲੇ ਬੁਲੰਦ ਆ, ਕੋਈ ਗੱਲ ਨਹੀਂ।
ਬਾਅਦ ਚ ਇਹਨਾਂ ਨੇ ਜਾਨ ਨੂੰ ਸਿਆਪਾ ਪਾ ਤਾ।
ਨਹੀਂ, ਉਹ ਨਹੀਂ, ਨਹੀਂ, ਉਹ 60 ਪਲੱਸ ਵਾਲੀ ਟੀਮ ਚ ਆ।
ਮਾਰ ਕੇ ਖੋਲੀ ਜਾਂਦੇ ਸਾਰੇ।
ਇਹਨਾਂ ਦੀ ਸੂਰਤ ਦੇਖ ਲਓ ਤਾਂ ਮੇਰੀ ਸੂਰਤ ਦੇਖ ਲਓ। ਦੇਖ ਲਓ ਕਿਹੜਾ ਕਿਹੜਾ ਹੈਂ? ਇਹਨਾਂ ਦਾ ਏਦਾਂ ਜਿੱਦਾਂ ਨਾਮ ਚੂਪ ਲਿਆ ਹੁੰਦਾ।
ਆਪਾਂ کھیڈی جانا جنی دا ساڈے کول ساتھ دیندے آ۔
بھا جی آئے آ، اوہناں دا بہت دھنواد۔ اور ایہہ میں دس دیاں کہ ایہہ وی پلیئر آ، ایہہ گراؤنڈ چ کھیلدے۔ ایہناں توں بعد ہن آہ جیہڑی ਟੀਮ آ، ایہناں ਦੇ ਨਾਲ اگلا ਮੈਚ ایہناں دا، ایہہ ਵੀ ਆਪਦੇ ਜੌਹਰ ਦਿਖਾਉਣਗੇ۔ ਹਲੇ ਐਵੇਂ ਢਿੱਲੇ ਜਿਹੇ ਹੋ ਕੇ ਬੈਠੇ، ਹਲੇ ਗਰਮ ਗੁਰਮ ਹੋ ਰਹੇ، اس توں ਬਾਅਦ ਅਗਲਾ ਮੈਚ ਇਹਨਾਂ ਦਾ۔ تے ਮਾਰਸ਼ਲ ਸਾਹਿਬ ਭਾਵੇਂ 60 ਸਾਲ ਪੂਰੇ ਕਰ ਗਏ ਆ, ਪਰ ਉਹ ਖੇਡਣਗੇ।
تے میں ਯੂਨਾਈਟਿਡ ਸਪੋਰਟਸ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ ਤੇ ਬੱਚਿਆਂ ਨੂੰ ਗਰਾਊਂਡ ਦੇ ਪ੍ਰਤੀ ਪ੍ਰੇਰਿਤ ਕੀਤਾ। ਆਪਾਂ ਸਾਰਿਆਂ ਨੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨਾ ਹੈ ਤੇ ਗਰਾਊਂਡ ਹੀ ਇੱਕ ਇਸ ਤਰ੍ਹਾਂ ਦਾ ਹੈ ਕਿ ਜਿਹੜਾ ਕਿ ਬੱਚਿਆਂ ਨੂੰ ਬਹੁਤ ਵਧੀਆ ਭਵਿੱਖ ਦੇ ਸਕਦਾ ਹੈ। ਤਾਂ ਹੁਣੇ ਹੀ ਮੈਚ ਸਟਾਰਟ ਹੋਣ ਜਾ ਰਿਹਾ, ਰੁੜਕਾ ਵਰਸਸ ਜਲੰਧਰ।
ਰੁੜਕਾ ਵਰਸਸ ਜਲੰਧਰ। ਪਹਿਲੀ ਟਾਈਮ ਟੀਮ ਜੇਤੂ ਰਹੀ ਆ ਆਪਣੇ ਕਿਹੜੀ, ਝਿੰਗੜ ਕਲਾਂ।
ਝਿੰਗੜ ਕਲਾਂ, ਇਸ ਤੋਂ ਪਹਿਲੇ ਜਿਹੜਾ ਮੈਚ ਖੇਲਿਆ ਗਿਆ, ਉਹਦੇ ਵਿੱਚ ਜੇਤੂ ਕਰਾਰ ਦਿੱਤਾ ਗਿਆ ਉਹਨਾਂ ਨੂੰ। ਤੇ ਜਲਦੀ ਹੀ ਉਸ ਤੋਂ ਬਾਅਦ ਟੀਮਾਂ ਦਾ ਐਲਾਨ ਕੀਤਾ ਜਾਏਗਾ, ਜਿਹੜੀਆਂ ਟੀਮਾਂ ਫਾਈਨਲ ਦੇ ਵਿੱਚ ਖੇਡਣਗੀਆਂ। ਸਾਡੇ ਭਿੰਦਾ ਭਾਜੀ ਵੀ ਗਰਾਊਂਡ ਦੇ ਵਿੱਚ ਖੜ੍ਹੇ ਹੋਏ ਆ।
ਮੈਂ ਵੀ ਹੈਗਾ ਭਰਾਵਾ।
ਬੰਦ ਕਰ ਦਿਓ, ਬੰਦ ਕਰ ਦਿਓ ਭਾਜੀ। ਲਓ ਜੀ, ਮੈਚ ਸਟਾਰਟ, ਟਾਈਮ ਦਾ ਵੇਰਵਾ ਤੁਹਾਨੂੰ ਹੁਣੇ ਰੈਫਰੀ ਸਾਹਿਬ ਦੱਸ ਦੇਣਗੇ।
ਝਿੰਗੜ ਕਲਾਂ ਆ ਕਿਹੜਾ ਯਾਰ?
ਲੰਘ ਜਾ। ਆਇਓ ਮੇਰੇ ਵਾਲੇ। ਲੰਘ ਜਾ, ਲੰਘ ਜਾ, ਉਹਨੂੰ ਕੱਢ ਦੇ, ਉਹਨੂੰ ਕੱਢ ਦੇ। ਆਹ ਖਾਲੀ ਤੇਰਾ, ਇਹਨੂੰ ਨਹੀਂ ਦਿੱਤਾ।
ਹਾਂ।
ਆਹੋ, ਉਹ ਥੋੜ੍ਹਾ ਹੀ ਹੋ ਗਿਆ, ਤੂੰ ਭੱਜ ਲਾ, ਮਰਨਾ।
ਸ਼ਾਬਾਸ਼, ਸ਼ਾਬਾਸ਼, ਬਹੁਤ ਵਧੀਆ।
ਓਏ ਡੌਨ, ਸਵੇਰੇ ਸਵੇਰੇ ਵੀ ਰੱਖਣਾ ਚਾਹੀਦਾ ਆਫ ਸਾਈਡ।
ਹਾਂ, ਕੱਲ੍ਹ ਤੋਂ ਸਾਡੇ ਪ੍ਰਧਾਨ ਜੀ ਆਫ ਸਾਈਡ ਰੱਖਣਾ ਸ਼ੁਰੂ ਕਰ ਦਿੱਤਾ ਨੇ।
ਨਾ ਹੁਣ
ਹਾਂ ਜੀ।
ਹੁਣ ਲੱਭਦੇ ਕਿਤੇ।
ਹਾਂ।
ਲਓ ਜੀ।
4-0। ਇਹ 4 ਨਹੀਂ?
5।
ਰਵਿੰਦਰ ਭਾਈ ਨੂੰ ਪਤਾ। 4-0।
ਬਹੁਤ ਸੋਹਣਾ ਮੈਚ।
ਸਾਰਿਆਂ ਨੂੰ ਵਧਾਈਆਂ ਹੋਵੇ, ਚਾਚੇ ਨੂੰ ਵੀ ਵਧਾਈਆਂ। ਵਾਹ, ਪੰਡਤ ਨੂੰ ਵੀ ਵਧਾਈਆਂ।
ਤੇ ਜਿਹੜੇ ਸਾਡੇ 40 ਸਾਲ ਤੋਂ ਉੱਪਰ ਵਾਲੇ ਨੌਜਵਾਨ ਆ, ਅੱਜ ਕੱਲ੍ਹ ਦੀ ਨਵੀਂ ਪਨੀਰੀ ਲਈ ਪ੍ਰੇਰਨਾ ਹੈ।
ਪਹਿਲੀਆਂ ਵਧਾਈਆਂ ਮੈਨੂੰ। ਕੁਛ ਨਹੀਂ ਹੁੰਦਾ, ਖੇਡੇ ਜਾਣਾ। ਬਹੁਤ ਸੋਹਣਾ ਖੇਡੇ, ਬਹੁਤ ਸੋਹਣਾ।
ਯਾਰ, ਅੱਗੇ ਤੇ
ਬਹੁਤ ਬੁਲਾਓ ਜਲਦੀ ਯਾਰ।
ਅਗਲੇ ਮੈਚ ਵਾਲੀਆਂ ਟੀਮਾਂ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚ ਜਾਓ, ਤਾਂ ਜੋ ਸਮਾਂ ਰਹਿੰਦੇ ਮੈਚ ਦੀ ਸਮਾਪਤੀ ਹੋ ਜਾਏ। ਟੀਮਾਂ ਜਲਦੀ ਤੋਂ ਜਲਦੀ।
ਦੋਨੋਂ ਟੀਮਾਂ ਐਂਟਰ ਕਰੋ।
ਤੇ ਬਾਲ ਆਇਆ ਈ ਦੋ ਦੋ ਵਾਰੀ, ਫਿਰ ਇੱਕੋ ਤੇ ਇੱਕੋ ਆਇਆ, ਖਰਾਬ ਹੋ ਗਿਆ, ਖਰਾਬ।
ਮੈਂ ਤਾਂ ਖਿਲਾਈ ਆ, ਨਹੀਂ ਖਿਲਾਇਆ, ਉਹਨੇ ਖਿਲਾਇਆ।
ਬਹੁਤ ਵਧੀਆ।
ਰੈਫਰੀ ਸਾਹਿਬ,
ਟਾਈਮ ਨੂੰ ਮੱਦੇਨਜ਼ਰ
ਮੈਚ ਕਰਾਓ ਸਟਾਰਟ ਜਲਦੀ।
ਮੈਂ ਨਹੀਂ ਕਹਿੰਦਾ।
ਸਮਾਂ 5 ਦੇ ਲਾਗੇ ਹੋ ਚੁੱਕਿਆ। ਰੈਫਰੀ ਸਾਹਿਬ। ਸਰਦਾਰ ਸੰਜੇ ਸਿੰਘ ਜੀ ਗਿਲਜੀਆਂ ਆਪਣੀ ਟੀਮ ਦੇ ਨਾਲ ਅੱਜ ਦੇ ਮੁੱਖ ਮਹਿਮਾਨ ਸਾਡੇ ਵਿਚਕਾਰ ਪਹੁੰਚੇ ਆ। ਉਹਨਾਂ ਦੇ ਇੱਥੇ ਆਉਣ ਤੇ ਸਾਰੇ ਕਲੱਬ ਵੱਲੋਂ ਜੀ ਆਇਆਂ ਆਖਦੇ ਆ। ਤੇ
ਬੀਕੇਯੂ ਆਜ਼ਾਦ ਦੇ ਸੂਬਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਰੜਾ, ਡਾਕਟਰ ਰਾਜਾ ਦਿਆਲ, ਸੁਰਿੰਦਰ ਸਰਾਫ।
ਸ਼ਾਬਾਸ਼, ਸ਼ਾਬਾਸ਼।
ਮਾਰ, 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 ਮਾਰ।
ਓਏ, ਉਹ ਬਹੁਤ ਸੋਹਣਾ।
ਬਹੁਤ ਸੋਹਣਾ।
ਬੇਨਤੀ ਹੈ, ਉਹ ਸਾਰੇ ਪਲੇਅਰ ਪਿੱਛੇ ਨੇ।
ਰੈਫਰੀ ਸਾਹਿਬ ਨੂੰ ਬੇਨਤੀ ਹੈ, ਜਲਦੀ ਜਿੰਨੀ ਜਲਦੀ ਹੋ ਸਕੇ ਲਾਈਨ ਕਲੀਅਰ ਹੋਣ ਤੋਂ ਪਹਿਲਾਂ।
ਚਲੋ, ਹੁਣ ਚਾਲੂ ਆ।
ਬਾਕੀ ਸਾਰੇ ਆਊਟਸਾਈਡਰ ਸਾਰੇ ਗਰਾਊਂਡ ਤੋਂ ਬਾਹਰ ਹੋ ਜਾਓ, ਸਾਰੇ, ਸਾਰੇ ਬਾਹਰ ਹੋ ਜਾਓ।